ਸਿੱਖ ਸੰਗਤ ਦੀ ਵੇਟ ਕਰਦੇ ਆ। ਮਾਲਵਿੰਦਰ ਸਿੰਘ ਕੰਗ ਨੇ ਲੋਕ ਸਭਾ ਚ ਉਠਾਇਆ, ਪਰ ਉਹਨੂੰ ਜਿਸ ਢੰਗ ਨਾਲ ਉਠਾਉਣਾ ਚਾਹੀਦਾ ਸੀ ਉਹਨਾਂ ਨੇ ਨੋਟਿਸ ਤਾਂ ਦੇਤਾ, ਪਰ ਉਹਨਾਂ ਨੇ ਇਹ ਵੀ ਵਾਅਦਾ ਕਰਿਆ ਸੀ ਵੀ ਜੇ ਨਹੀਂ ਸੁਣਨਗੇ ਤਾਂ ਅਸੀਂ ਉਹਦੇ ਮੂਹਰੇ ਧਰਨੇ ਤੇ ਬੈਠਾਂਗੇ, ਤਾਂ ਉਹਨਾਂ ਨੂੰ ਧਰਨੇ ਤੇ ਬੈਠਣਾ ਚਾਹੀਦਾ। ਨਾਲ ਕਾਂਗਰਸ ਦੇ ਜਿਹੜੇ ਐਮਪੀ ਨੇ ਸੱਤ ਪੰਜਾਬ ਦੇ ਜਾਂ ਹੋਰ ਸਾਰੀਆਂ ਪਾਰਟੀਆਂ ਦੇ, ਉਹਨਾਂ ਨੂੰ ਸੱਦਾ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਅਕਾਲੀ ਦਲ ਦੀ ਹਰਸਿਮਰਤ ਕੌਰ ਬਾਦਲ ਨਹੀਂ ਬੋਲੀ ਅਜੇ ਤੱਕ, ਨਾ ਕਾਂਗਰਸ ਦੇ ਬੋਲੇ ਨੇ, ਗਾਂਧੀ ਨਹੀਂ ਬੋਲਿਆ ਉਰੋਂ ਜਿਹਦਾ ਜਿਹਦੇ ਇਲਾਕੇ 'ਚ ਬੈਠਾ ਸਿੰਘ। ਬੜੀ ਦੁੱਖ ਦੀ ਗੱਲ ਹੈ ਵੀ ਇਹ ਲੋਕਾਂ ਦੀਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਨਹੀਂ, ਇਹ ਲੋਕਾਂ ਦੀ ਵੇਟ ਕਰਦੇ ਵੀ ਲੋਕ ਨਿਕਲਣ, ਫਿਰ ਉਹਦੇ ਹਾਲਾਤ ਖਰਾਬ ਹੋਣ, ਫਿਰ ਇਹ ਸੁਣਨਗੇ ਗੱਲ। ਤਾਂ ਕਰਕੇ ਆ ਵੀ ਹੁਣ ਅੱਜ ਦੇਖੋ ਇਕਵੰਜਾ ਦਿਨ ਹੋ ਗਏ, ਕੋਈ ਸਬਰ ਦਾ ਬੰਨ ਵੀ ਕੋਈ ਹੁੰਦਾ, ਫਿਰ ਉਹ ਟੁੱਟੂਏ, ਜੇ ਨਹੀਂ ਕੋਈ ਸੁਣੂਗਾ ਫਿਰ ਬੜੇ ਹਾਲਾਤ ਇੱਥੇ ਲੋਕਾਂ ਨੂੰ ਉੱਠਣਾ ਹੀ ਪਊਗਾ, ਸਾਨੂੰ ਕੋਈ ਸਖਤ ਐਕਸ਼ਨ ਕਰਨਾ ਪਊਗਾ। ਇਹਦੀ ਉਹਦੇ ਮਾਂ ਪਿਓ ਦੇ ਬੱਚਿਆਂ ਨੂੰ ਉਹਨਾਂ ਨੂੰ ਲੋੜ ਹੈ, ਬੰਦਾ ਹਰੇਕ ਕੀਮਤੀ ਆਈ ਜਾਨ ਤਾਂ, ਪਰ ਉਹਨੂੰ ਇਹਦਾ ਸ਼ਰਮ ਸਰਕਾਰਾਂ ਨੂੰ ਚਾਹੀਦੀ ਵੀ ਕਿਸੇ ਦੀ ਜ਼ਿੰਦਗੀ ਦਾਅ ਤੇ ਲਾ ਰਹੀਆਂ ਨੇ, ਉਹ ਆਵਾਜ਼ ਸੁਣ ਨਹੀਂ ਰਹੀਆਂ। ਜੇ ਥੱਲੇ ਬੈਠਾ ਹੁੰਦਾ ਕਿੱਥੇ ਸੁਣਦੀਆਂ ਤੀ, ਅੱਜ ਅੱਜ ਚਾਰ ਸੌ ਫੁੱਟ ਉੱਚੇ ਬੈਠੇ ਦੀ ਆਵਾਜ਼ ਨਹੀਂ ਸੁਣਦੀਆਂ। ਅੱਗੇ ਸਾਡੇ ਠੰਡੇ ਬੁਰਜ ਦਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਆਉਣਗੇ, ਅਗਲਾ ਮਹੀਨਾ ਚੜ੍ਹ ਗਿਆ ਅੱਜ ਦਸੰਬਰ, ਤਾਂ ਅੱਜ ਉਹ ਦਸੰਬਰ 'ਚ ਸਾਡੇ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਸ਼ਹੀਦ ਹੋਇਆ ਸੀ, ਉਹ ਦਿਨ ਆ ਗਏ। ਪਰ ਅੱਜ ਉਹ ਵੀ ਉਦੋਂ ਉੱਚੇ ਦੇਖੋ ਕਿੰਨੇ ਉੱਚੇ, ਅੱਜ ਉੱਥੇ ਪੂਰੀ ਸਵੇਰੇ ਬਰਫ਼ ਜੰਮੀ ਪਈ ਤੀ, ਉੱਥੇ ਛੇ ਡਿਗਰੀ ਥੱਲੇ ਨੂੰ ਤਾਪਮਾਨ ਘੱਟ ਹੈ, ਜੇ ਅੱਜ ਦਸ ਡਿਗਰੀ ਤਾਪਮਾਨ ਹੈ ਉਰੇ ਗਿਆਰਾਂ, ਤਾਂ ਉੱਥੇ ਪੰਜ ਹੈ, ਜਿੱਦੇ ਉਰੇ ਪੰਜ ਹੋ ਗਿਆ ਉੱਥੇ ਮਾਈਨਸ 'ਚ ਵਗ ਜਾਣਾ, ਬਰਫ਼ ਜੰਮ ਜੂਗੀ। ਤਾਂ ਦੇਖੋ ਬਹੁਤ ਮੁਸ਼ਕਲ ਹਾਲਾਤ ਹੋਣਗੇ। ਇਸ ਲਈ ਅਸੀਂ ਸਰਕਾਰਾਂ ਨੂੰ, ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ, ਜਿਹੜੇ ਪ੍ਰਧਾਨ ਨੇ ਗੁਰਦੁਆਰਿਆਂ ਦੇ, ਗ੍ਰੰਥੀ, ਜਿਹੜੇ ਗੁਰੂ ਘਰਾਂ ਦੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਚਲਾਉਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਨਿਕਲੋ, ਕੋਈ ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ। ਅੱਜ ਇਕਵੰਜਾ ਦਿਨ ਹੋ ਗਏ, ਹਜੇ ਉਹਦੀ ਕਿਹੜੀ ਪ੍ਰੀਖਿਆ ਲੈਣੀ ਹੈ? ਜਾਂ ਜਾਂ ਉਹਦੇ ਸ਼ਹੀਦ ਹੋਣ ਨੂੰ ਉਡੀਕਦੇ ਹੋ ਵੀ ਉਹ ਸ਼ਹੀਦ ਹੋਵੇ ਫੇਰ ਮੰਨਾਂਗੇ ਵੀ ਹਾਂ ਵੀ ਅਸਲੀ ਬੰਦਾ ਸੀ, ਅਸਲੀ ਸਿੱਖ ਸੀ।
ਦੁੱਖ ਦੀ ਗੱਲ ਹੈ ਕਿ ਜਿਹੜੇ ਐਮਪੀ ਪੰਜਾਬ ਨੇ ਚੁਣੇ ਆ, ਉਹ ਸਾਰੇ ਐਮਪੀਆਂ ਨੇ, ਤਿੰਨ ਐਮਪੀ ਜਿਹਦੇ ਵਿੱਚ ਰਾਘਵ ਚੱਢਾ ਰਾਜ ਸਭਾ ਮੈਂਬਰ ਜਿਹੜਾ ਤੇ ਸਨੀ ਕੰਗ ਸਾਹਿਬ, ਉਹ ਕਹਿਣ ਲੱਗੇ ਜੀ ਦਿੱਲੀ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਠੀਕ ਨਹੀਂ, ਉਹਦੇ ਵਾਸਤੇ ਧਰਨਾ ਲਾ ਕੇ ਬਹਿ ਗਏ ਉੱਥੇ। ਚੁਣਿਆ ਤੁਹਾਨੂੰ ਪੰਜਾਬ ਵਾਲਿਆਂ, ਗੱਲ ਕਰਦੇ ਵੇ ਦਿੱਲੀ ਦੀ। ਇਸ ਕਰਕੇ ਇਹ ਦੋ ਮੂੰਹੇ ਸੱਪ ਨੇ, ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ। ਅਗਲਾ ਜਿਹੜਾ ਪ੍ਰੋਗਰਾਮ ਸਾਡਾ ਬੜਾ ਸਖਤ ਹੋਵੇਗਾ।
ਮੈਂ ਚਾਹੁੰਦੀ ਹੈਗੀ ਹਾਂ ਜੇ ਅੱਜ ਦੀਆਂ ਸਰਕਾਰਾਂ ਹੈਗੀਆਂ ਨੇ, ਉਹ ਇਸ ਮਸਲੇ ਤੇ ਜੇ ਗੌਰ ਕਰਨ, ਧਿਆਨ ਕਰਨ, ਹਨਾ। ਇੰਨੇ ਇਹਨਾਂ ਨੂੰ ਦਿਨ ਹੋ ਗਏ ਨੇ ਉੱਤੇ ਬੈਠਿਆਂ ਨੂੰ ਟਾਵਰ ਦੇ ਉੱਤੇ। ਸਰਕਾਰ ਜਿਹੜਾ ਵਾਅਦਾ ਕਰਕੇ ਆਈ ਸੀਗੀ ਕਿ ਅਸੀਂ ਜਿਹੜੇ ਬੇਅਦਬੀ ਦੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਤੇ ਹੁਣ ਟਾਈਮ ਹੈਗਾ ਕਿ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤੇ ਲਾਅ ਬਣਾਇਆ ਜਾਵੇ। ਪਰ ਹੁਣ ਹੈਗਾ ਸਿੱਖ ਕੌਮ ਹਮੇਸ਼ਾ ਕੀ ਕਹਿੰਦੇ ਸ਼ਹੀਦੀਆਂ ਦਿੰਦੀ ਆਈ ਹੈਗੀ ਹੈ, ਬਲੀਦਾਨ ਦਿੰਦੀ ਆਈ ਹੈਗੀ ਹੈ। ਚਲੋ ਦੇਖੋ ਸਰਕਾਰਾਂ ਹੁਣ ਕੀ ਸਟੈਪ ਲੈਂਦੀ ਹੈ, ਕਾਨੂੰਨ ਬਣਨ ਨੂੰ ਟਾਈਮ ਤਾਂ ਲੱਗਦਾ ਹੈਗਾ, ਪਰ ਉਹਦੇ ਲਈ ਪਰ ਸਰਕਾਰ ਕੋਈ ਹੌਸਲਾ ਤਾਂ ਦੇਵੇ, ਕੋਈ ਵਾਅਦਾ ਉਹ ਕਰੇ ਤਾਂ ਸਹੀ ਹੈ। ਮੈਂ ਤਾਂ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਇਸ ਮੋਰਚੇ 'ਚ ਵੱਧ ਤੋਂ ਵੱਧ ਇਕੱਠੇ ਹੋਣ, ਸਪੋਰਟ ਕਰਨ, ਆਉਣ ਅੱਗੇ ਹਨਾ, ਤਾਂ ਕਿ ਆ ਮੋਰਚਾ ਗਰਮਾਏ ਤੇ ਇਹਦਾ ਕੁਝ ਹੱਲ ਨਿਕਲੇ।
ਮੈਂ ਕਿਹਾ ਸੀ ਪਹਿਲੇ ਦਿਨ ਤੋਂ ਵੀ ਜਿੱਥੇ ਬਾਜਾਂ ਵਾਲੇ ਪਿਤਾ ਦਾ ਹੁਕਮ ਹੋ ਗਿਆ ਤਾਂ ਪੈਰਾਂ ਥੱਲੇ ਅੱਗ ਮਚਾ ਦਾਂਗੇ ਇਹ ਦੁਸ਼ਟਾਂ ਨੇ, ਤਾਂ ਉਹ ਸਮਾਂ ਆ ਚੁੱਕਿਆ। ਜਥੇਦਾਰਾਂ ਕੋਲ ਸੁਨੇਹਾ ਪਹੁੰਚ ਗਿਆ, ਸੰਪਰਦਾਵਾਂ ਕੋਲ ਸੁਨੇਹਾ ਪਹੁੰਚ ਗਿਆ, ਐਸਜੀਪੀਸੀ ਕੋਲ ਸੁਨੇਹਾ ਪਹੁੰਚ ਗਿਆ, ਕਿਸਾਨ ਜਥੇਬੰਦੀਆਂ ਦੇ ਮੋਢੀਆਂ ਕੋਲ ਸੁਨੇਹਾ ਪਹੁੰਚ ਗਿਆ, ਸਮਾਜ ਸੇਵੀਆਂ ਕੋਲ ਸੁਨੇਹਾ ਪਹੁੰਚ ਗਿਆ। ਜੇ ਫੇਰ ਵੀ ਸਾਥ ਨਹੀਂ ਦਿੰਦੇ, ਇੱਥੋਂ ਸਮੇਤ ਫੋਟੋ ਸਮੇਤ ਉਹਨਾਂ ਦਾ ਅਹੁਦਾ ਸਾਰੇ ਪੰਜਾਬ ਦੇ ਵਿੱਚ ਪੋਸਟਰ ਲਾਵਾਂਗੇ। ਉਹਨਾਂ ਨੂੰ ਇੱਕ ਖਿਤਾਬ ਮਿਲੂਗਾ ਇੱਥੋਂ, ਉਹ ਮਿਲੂਗਾ ਗੱਦਾਰੀ ਦਾ, ਵੀ ਇਹ ਸਿੱਖ ਕੌਮ ਦੇ ਗੱਦਾਰ ਨੇ, ਇਹ ਜਥੇਦਾਰ ਨਹੀਂ ਹੈਗੇ, ਇਹ ਸਰਕਾਰੀ ਟੱਟੂ ਨੇ, ਇਹ ਸਮਾਜ ਸੇਵੀ ਨਹੀਂ ਹੈਗੇ, ਇਹ ਸਰਕਾਰ ਦੇ ਚੱਲੇ ਨੇ। ਉਹ ਸਾਡੀਆਂ ਸੰਪਰਦਾਵਾਂ ਦੇ ਮੋਢੀ ਨਹੀਂ ਹੈਗੇ, ਇਹ ਸਰਕਾਰ ਦੇ ਤਲਵੇ ਚੱਟਣ ਵਾਲੇ ਨੇ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਚਾਹੁੰਦੇ। ਤਾਂ ਆਉਣ ਵਾਲੀ ਸੱਤ ਤਰੀਕ ਨੂੰ, ਜਿਹੜੀ ਆਉਣ ਵਾਲੀ ਸੱਤ ਤਰੀਕ ਹੈ, ਉਹਨੂੰ ਅਸੀਂ ਸਾਰੇ ਦਾ ਸਾਰਾ ਸਮਾਣਾ ਸੀਲ ਕਰਾਂਗੇ, ਸਾਰੇ ਦਾ ਸਾਰਾ ਸਮਾਣਾ ਆਲੇ ਦੁਆਲਿਓ। ਤੇ ਵੱਧ ਤੋਂ ਵੱਧ ਜਿਹੜੇ ਗੁਰੂ ਨੂੰ ਪਿਆਰ ਕਰਦੇ ਨੇ ਉਹ ਪਹੁੰਚਣ, ਜਿਹੜੇ ਦੋਗਲੇ ਨੇ ਉਹ ਆਪਣੇ ਘਰਾਂ 'ਚ ਬੈਠਣ, ਉਹਨਾਂ ਦੀ ਲੋੜ ਨਹੀਂ ਹੈਗੀ ਸਾਨੂੰ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹੋ ਤਾਂ ਮੋਰਚੇ ਦਾ ਸਾਥ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੇ ਪੂਰੇ ਪੰਜਾਬ ਨੂੰ ਸੀਲ ਕਰਨ ਦਾ ਇੱਥੋਂ ਹੁਕਮ ਜਾਰੀ ਕਰਾਂਗੇ। ਉਹ ਮੈਂ ਉਸ ਮਰਦ ਕਮਰੇ ਦਾ ਪੱਤਾ ਬੰਦ ਬੰਦ ਟਿਕਾ ਸਕਦਾ, ਪਰ ਪਿੱਛੇ ਨੂੰ ਨਹੀਂ ਮੁੜ ਸਕਦਾ। ਕਈ ਉਹਦੇ ਪਾਰਟੀਆਂ ਬਣਾਉਣ ਆ ਜਾਂਦੇ ਨੇ, ਉਹ ਐਸੀ ਨਹੀਂ ਤੈਸੀ ਕਿਸੇ ਪਾਰਟੀ ਦੀ। ਅਸੀਂ ਕੋਈ ਉਹਦੇ ਪਾਰਟੀਆਂ ਬਣਾਉਣ ਨਹੀਂ ਆਏ। ਅਸੀਂ ਚਾਹੁੰਦੇ ਹਾਂ ਸਾਰੀ ਕੌਮ ਇਕੱਠੀ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਹੋਵੇ, ਸਖਤ ਕਾਨੂੰਨ ਬਣਨ। ਇਹ ਸਰਕਾਰਾਂ ਨੂੰ ਮਜਬੂਰ ਕਰ ਦਾਂਗੇ ਕਾਨੂੰਨ ਬਣਾਉਣ ਦੀਆਂ। ਕਿਹੜਾ ਕਹਿੰਦਾ ਨਹੀਂ ਬਣੂਗਾ ਕਾਨੂੰਨ? ਓਏ ਸਾਡੇ ਦੇ ਵਿੱਚ ਬਾਜਾਂ ਵਾਲੇ ਪਿਤਾ ਦੀ ਜੋਤ ਜਗਦੀ ਹੈ, ਜਿਹੜਾ ਉਹਨੂੰ ਆਪਣਾ ਸੱਚੇ ਦਿਲੋਂ ਪਿਤਾ ਮੰਨਦਾ ਬਾਜਾਂ ਵਾਲੇ ਪਿਤਾ ਨੂੰ। ਸਾਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ ਇਸ ਧਰਤੀ ਤੇ, ਪਰ ਆਪਣੇ ਵਾਲੇ ਸਾਨੂੰ ਡਰ ਹੈ। ਆਪਣੇ ਸਾਡੇ ਪਹਿਲਾਂ ਵੀ ਪੱਗਾਂ ਲਾਹੁੰਦੇ ਆਏ ਨੇ, ਅੱਜ ਵੀ ਲਾ ਰਹੇ ਨੇ। ਤਾਂ ਤੁਹਾਨੂੰ ਭਾਈ ਮੁਬਾਰਕ ਤੁਹਾਡੀ ਸੋਚ।
ਤੇ ਆਉਣ ਵਾਲੀ ਸੱਤ ਤਰੀਕ, ਸੱਤ ਦਸੰਬਰ, ਦਿਨ ਸ਼ਨੀਵਾਰ, ਇੱਥੇ ਇਕੱਠ ਹੋਊਗਾ। ਜਿਹੜਾ ਵੀ ਵੱਧ ਤੋਂ ਵੱਧ ਇਕੱਠ ਲਿਆ ਸਕਦਾ ਹੈ, ਉਹ ਕਾਪੀਆਂ ਤੇ ਲਿਖੇ। ਤੇ ਜਿਹੜੀ ਮੈਂ ਗੱਲ ਕਹੀ ਹੈ ਵੀ ਸਾਰਿਆਂ ਕੋਲ ਸੁਨੇਹਾ ਪਹੁੰਚਾਓ, ਉਹਨਾਂ ਨੂੰ ਇੱਕ ਜਨਵਰੀ ਤੱਕ ਦਾ ਟਾਈਮ ਦਿੱਤਾ।
ਹੂੰ
ਜ਼ਿਆਦਾ ਲੰਮਾ ਟਾਈਮ ਨਹੀਂ ਅਸੀਂ ਦੇਣਾ ਕਿਸੇ ਨੂੰ, ਕਿਉਂਕਿ ਅੱਜ ਹੈਗੀ ਇੱਕ ਤਰੀਕ।
ਹੂੰ
ਆਉਣ ਵਾਲੀ ਇੱਕ ਤਰੀਕ ਤੱਕ ਜੇ ਤਾਂ ਉਹ ਜਾਗਦੇ ਨੇ ਜਥੇਦਾਰ, ਸੰਪਰਦਾਵਾਂ ਦੇ ਮੁਖੀ, ਟਕਸਾਲਾਂ ਦੇ ਮੁਖੀ, ਜਥੇਬੰਦੀਆਂ ਦੇ ਮੁਖੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੁਖੀ ਸਿਮਰਜੀਤ ਸਿੰਘ ਮਾਨ, ਇੱਥੋਂ ਠੋਕ ਠੋਕਾਂਗੇ ਸਾਰਿਆਂ ਨੂੰ, ਕਿਸੇ ਨੂੰ ਨਹੀਂ ਬਖਸ਼ਣਾ। ਕੋਈ ਐ ਨਾ ਕਹੇ ਪ੍ਰੋਫੈਸਰ ਨੂੰ ਭੇਜ ਕੇ ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜਤੀ, ਬਖਸ਼ਿਆ ਨਹੀਂ ਕੋਈ ਵੀ ਜਾਊਗਾ। ਅੰਮ੍ਰਿਤਪਾਲ ਦਾ ਪਿਓ ਹੁਣ ਤੱਕ ਉਹਨੇ ਪ੍ਰੈਸ ਕਾਨਫਰੰਸ ਬੁਲਾ ਕੇ ਇਸ ਮੋਰਚੇ ਪ੍ਰਤੀ ਇੱਕ ਵੀ ਬਿਆਨ ਜਾਰੀ ਨਹੀਂ ਕੀਤਾ। ਮੈਂ ਉਹਨੂੰ ਆਪ ਕਿਹਾ ਸੀ, ਬਾਪੂ ਬਿਆਨ ਜਾਰੀ ਕਰ, ਪਰ ਨਹੀਂ ਕੀਤਾ ਹੁਣ ਤੱਕ। ਜਿੰਨੇ ਵੀ ਹੈਗੇ, ਮੇਰੇ ਅੰਦਰ ਬਹੁਤ ਬਲਬਲੇ ਨੇ ਬੋਲਣ ਨੂੰ, ਮੈਂ ਸਾਰਾ ਦਿਨ ਬੋਲ ਸਕਦਾ, ਪਰ ਸਾਰਿਆਂ ਕੋਲ ਸੁਨੇਹਾ ਪਹੁੰਚਾ ਦਿਓ, ਅਗਲੀ ਸੱਤ ਤਰੀਕ ਨੂੰ ਦਿਖਾ ਦਿਓ ਵੀ ਅਸੀਂ ਸਿੱਖ ਕੌਮ ਦੇ ਵਾਰਸ ਹੈਗੇ ਹਾਂ।